ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਖੇਤੀਬਾੜੀ ਦੀ ਗੱਲ ਕਰੀਏ ਤੇ ਖੇਤੀਬਾੜੀ ਦੇ ਵਿੱਚ ਬਹੁਤ ਤਰ੍ਹਾਂ ਦੇ ਕਿਸਾਨ ਜ਼ਿਮੀਂਦਾਰ ਭਰਾਵਾਂ ਨੂੰ ਖਰਚੇ ਕਰਨੇ ਪੈਂਦੇ ਆ, ਖਾਦਾਂ ਦਵਾਈਆਂ ਦੇ ਖਰਚੇ, ਖੇਤੀਬਾੜੀ ਸੰਦਾਂ ਦੇ ਖਰਚੇ। ਤਾਂ ਇਹਨਾਂ ਖਰਚਿਆਂ ਦੇ ਨਾਲ ਨਾਲ ਇੱਕ ਹੋਰ ਖਰਚਾ ਐਡ ਹੋ ਗਿਆ, ਜਿਹਨੂੰ ਆਪਾਂ ਮੋਟਰਾਂ ਦੇ ਲੋਡ ਵਧਾਉਣ ਦਾ ਖਰਚਾ ਕਹਿ ਸਕਦੇ ਹਾਂ, ਕਿਉਂਕਿ ਪਹਿਲਾਂ ਤਾਂ ਇਹ ਖਰਚਾ ਨਹੀਂ ਸੀ ਹੁੰਦਾ, ਸਥਿਰ ਸੀ, ਕਿਉਂਕਿ ਜਿਵੇਂ ਜਿਵੇਂ ਹੁਣ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ, ਉਵੇਂ ਉਵੇਂ ਆਪਾਂ ਨੂੰ ਵੱਡੀਆਂ ਵੱਡੀਆਂ ਮੋਟਰਾਂ, ਸਮਰਸੀਬਲ ਪੰਪ, ਯਾਨੀ ਕਿ 10 ਤੋਂ 15, 15 ਤੋਂ 20 ਅਤੇ 20 ਤੋਂ 25, ਅਤੇ ਕਈ ਕਿਸਾਨ ਵੀਰ 25 ਤੋਂ ਵੀ ਉੱਪਰ ਚਲੇ ਗਏ ਆ। ਤਾਂ ਇਹ ਆਪਣਾ ਆਏ ਸਾਲ ਖਰਚਾ ਵੱਧਦਾ ਜਾ ਰਿਹਾ, ਯਾਨੀ ਕਿ ਕਰੋੜਾਂ ਰੁਪਈਆ ਕਿਸਾਨਾਂ ਦਾ ਇਹ ਹੁਣ ਪਾਣੀ ਦਾ ਪੱਧਰ ਹੇਠਾਂ ਜਾਣ ਕਰਕੇ ਇਹ ਨਜਾਇਜ਼ ਖਰਚਾ ਆ ਰਿਹਾ। ਤਾਂ ਜੇ ਇਸ ਖਰਚੇ ਦੀ ਗੱਲ ਕਰੀਏ ਤਾਂ ਜੇ ਆਪਾਂ ਇੱਕ ਹਾਰਸ ਪਾਵਰ ਵਧਾਉਣਾ ਤਾਂ ਆਪਾਂ ਨੂੰ 4750 ਰੁਪਏ ਖਰਚਾ ਕਰਨਾ ਪੈਂਦਾ ਹੈ। ਪਰ ਸਮੇਂ-ਸਮੇਂ 'ਤੇ ਸਰਕਾਰ ਇਸ 'ਤੇ ਸਬਸਿਡੀ ਸਕੀਮ ਚਲਾ ਕੇ ਕਿਸਾਨਾਂ ਨੂੰ ਕੁਝ ਰਾਹਤ ਦੇਣ ਦੀ ਕੋਸ਼ਿਸ਼ ਕਰਦੀ ਹੈ। ਜਿਵੇਂ ਪਿਛਲੇ ਸਾਲ ਵੀ 4750 ਰੁਪਏ ਦੀ ਜਗ੍ਹਾ 2500 ਰੁਪਏ ਦੇ ਕੇ ਕਿਸਾਨ ਵੀਰਾਂ ਨੇ, ਜ਼ਿਮੀਂਦਾਰ ਭਰਾਵਾਂ ਨੇ ਆਪਣੇ ਮੋਟਰਾਂ ਕਨੈਕਸ਼ਨਾਂ ਦੇ ਲੋਡ ਵਧਾਏ ਸੀ। ਤਾਂ ਹੁਣ ਫੇਰ ਇੱਕ ਵਾਰ ਸਰਕਾਰ ਨੇ ਉਹੀ ਸਕੀਮ ਫਿਰ ਦੁਬਾਰਾ ਤੋਂ ਸ਼ੁਰੂ ਕਰ ਦਿੱਤੀ ਆ। ਤੁਸੀਂ ਫੇਰ 4750 ਦੀ ਜਗ੍ਹਾ 2500 ਰੁਪਇਆ ਦੇ ਕੇ ਆਪਣਾ ਇੱਕ ਹਾਰਸ ਪਾਵਰ ਤੋਂ ਲੈ ਕੇ ਜਿੰਨੇ ਤੁਹਾਨੂੰ ਹਾਰਸ ਪਾਵਰ ਤੁਸੀਂ ਆਪਣੀ ਮੋਟਰ ਦਾ ਲੋਡ ਵਧਾਉਣਾ, ਵਧਾ ਸਕਦੇ ਜੇ। ਤਾਂ ਇਹ ਸਕੀਮ ਹੁਣ ਸ਼ੁਰੂ ਆ, ਅਤੇ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਪਿਛਲੇ ਸਾਲ ਨਹੀਂ ਸੀ ਕਰਵਾਏ, ਜਿਹੜੇ ਰਹਿ ਗਏ ਸੀ ਜਾਂ ਹੁਣ ਉਹਨਾਂ ਵਧਾਉਣੇ ਆ ਆਪਣੇ ਮੋਟਰਾਂ ਦੇ ਲੋਡ, ਤਾਂ ਉਹ ਕਿਸਾਨ ਵੀਰ ਹੁਣ ਇਹ ਸਕੀਮ ਦਾ ਫਾਇਦਾ ਲੈ ਸਕਦੇ, ਕਿਉਂਕਿ ਆਪਾਂ ਨੂੰ ਲੋਡ ਤਾਂ ਵਧਾਉਣਾ ਹੀ ਪੈਣਾ, ਕਿਉਂਕਿ ਅਗਲਾ ਝੋਨੇ ਦਾ ਸੀਜ਼ਨ ਆਉਣ ਵਾਲਾ, ਤਾਂ ਉਸ ਤੋਂ ਪਹਿਲਾਂ ਪਹਿਲਾਂ ਸਕੀਮ ਹੁਣ ਚੱਲ ਰਹੀ ਆ। ਤਾਂ ਸਾਰੇ ਕਿਸਾਨ ਭਰਾ ਇਸ ਸਕੀਮ ਦਾ ਫਾਇਦਾ ਲੈਣ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਕੋਈ ਆਪਣਾ ਭਰਾ ਕਿਸਾਨ ਰਹਿ ਨਾ ਜਾਵੇ ਇਸ ਸਕੀਮ ਦਾ ਫਾਇਦਾ ਲੈਣ ਤੋਂ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਕਿਸਾਨ ਵੀਰੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।